ਇੱਕ ਪਾਸੇ ਤਾਂ ਲੋਕ ਕਹੀ ਜਾਂਦੇ ਆ ਵੀ ਇੱਕ ਮੁੰਡੇ ਪਿੱਛੇ ਅਵਾਰਾ ਲੰਡੂ, ਜਦੋਂ ਪਤਾ ਨਹੀਂ ਬੜੇ ਸ਼ਬਦ ਤੁਹਾਡੇ ਬਾਰੇ ਲੋਕ ਕਹਿੰਦੇ ਵਰਤਦੇ, ਠੀਕ ਆ?
ਨਹੀਂ, ਲੋਕ ਨਹੀਂ ਵਰਤਦੇ, ਇਹ ਜਿਹੜੇ ਸਰਕਾਰ ਦੇ ਦੱਲੇ ਨੇ ਉਹ ਵਰਤਦੇ ਨੇ।
ਹਾਂ,
ਆਉਣ ਵਾਲੇ 10 ਦਿਨਾਂ ਤੋਂ ਬਾਅਦ ਸਾਰੇ ਏਜੰਟਾਂ ਨੂੰ ਜਿਹੜੇ ਸਾਰਿਆਂ ਦੇ 12 ਧਰਨੇ ਹੋਣਗੇ। ਕਿਸੇ ਬੰਦੇ ਨੇ ਸਾਡੇ ਏਜੰਟ ਨੇ ਸਾਡੇ ਬੰਦੇ ਨੂੰ ਧਮਕਾਇਆ, ਅਸੀਂ ਗੱਡੀ ਪਿੱਛੇ ਪਾ ਕੇ ਘੜੀਸਾਂਗੇ।
ਪ੍ਰਸ਼ਾਸਨ ਇੱਕ ਪਾਸੇ, ਪੁਲਿਸ ਆ, ਸਰਕਾਰਾਂ ਏ, ਤੇ ਤੁਹਾਡੇ ਕੋਲ ਲੋਕਾਂ ਨੂੰ ਕਿਉਂ ਆਉਣਾ ਪੈ ਰਿਹਾ?
ਜੇ ਅੱਜ ਮੋਹਾਲੀ ਦੇ ਐਮਐਲਏ ਨੇ ਆ ਕੇ ਕੁਲਵੰਤ ਸਿੰਘ ਨੇ ਧਰਨਾ ਲਾਇਆ ਹੁੰਦਾ ਤਾਂ ਮੇਰੇ ਕੋਲੇ ਲੋਕ ਕਿਉਂ ਆਉਂਦੇ? ਮੈਂ ਏਡੀ ਦੂਰੋਂ ਕਿਉਂ ਆਉਂਦਾ?
ਕਿਹੜੇ ਇਹੋ ਜਿਹੇ ਤਰੀਕੇ ਜਿਹੜੇ ਫਿਰ ਏਜੰਟ ਕਾਬੂ ਨਹੀਂ ਆ ਰਹੇ ਪੁਲਿਸ ਪ੍ਰਸ਼ਾਸਨ ਦੇ?
ਕਿਉਂਕਿ ਪੈਸੇ ਲੈ ਰਹੇ ਨੇਗੇ।
ਮੋਹਾਲੀ ਤੋਂ ਖੜੇ ਆ ਜਿੱਥੇ ਕਿ ਬਾਈ ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਲੋਕ ਕਹੀ ਜਾਂਦੇ ਆ ਵੀ ਇੱਕ ਮੁੰਡੇ ਪਿੱਛੇ ਅਵਾਰਾ ਲੰਡੂ, ਜਦੋਂ ਪਤਾ ਨਹੀਂ ਬੜੇ ਸ਼ਬਦ ਤੁਹਾਡੇ ਬਾਰੇ ਲੋਕ ਕਹਿੰਦੇ ਵਰਤਦੇ, ਠੀਕ ਆ?
ਨਹੀਂ, ਲੋਕ ਨਹੀਂ ਵਰਤਦੇ, ਇਹ ਜਿਹੜੇ ਸਰਕਾਰ ਦੇ ਦੱਲੇ ਨੇ ਉਹ ਵਰਤਦੇ ਨੇ, ਲੋਕ ਨਹੀਂ ਵਰਤਦੇ।
ਹਾਂ,
ਇਹ ਲੋਕ ਦਾ ਮੈਨੂੰ ਇਹ ਹਿਸਾਬ ਲਾ ਲਾ ਵੀ ਮੇਰੇ ਤੋਂ ਵੱਡਾ ਕਿਸਮਤ ਵਾਲਾ ਕੌਣ ਹੋਊਗਾ ਜਿਹਨੇ 2 ਲੱਖ ਲੋਕਾਂ ਨੇ ਮੇਰੇ ਪਿੱਛੇ ਇਕੱਠ ਕਰਤਾ। ਉਹੀ ਤਾਂ ਲੜਾਈ, ਮੈਂ ਇਹਨਾਂ ਲੋਕਾਂ ਦਾ ਕਰਜ਼ਾ ਉਤਾਰ ਰਿਹਾ। ਲੋਕ ਤਾਂ ਮੇਰੇ ਨੇ, ਮੇਰੇ ਆਪਣੇ ਨੇਗੇ। ਪਰ ਅੱਜ ਅਸੀਂ ਸਰਕਾਰ ਨੂੰ ਇਹ ਗੱਲ ਕਹਿ ਕੇ ਚੱਲੇ ਹਾਂ ਕਿ ਅਸੀਂ ਇਕੱਲਾ ਇੱਕ ਮੁੱਦੇ ਤੇ ਨਹੀਂ ਲੜ ਰਹੇ। ਅਸੀਂ ਤੁਹਾਨੂੰ ਪਤਾ ਕਿ ਪਹਿਲਾਂ ਵੀ ਅਸੀਂ ਲੋਕਾਂ ਦੇ ਹੱਕ ਦਵਾਏ ਨੇ ਤੇ ਹੁਣ ਵੀ ਦਵਾਵਾਂਗੇ। ਆਉਣ ਵਾਲੇ 10 ਦਿਨਾਂ ਤੋਂ ਬਾਅਦ ਸਾਰੇ ਏਜੰਟਾਂ ਨੂੰ ਜਿਹੜੇ ਸਾਰਿਆਂ ਦੇ 12 ਧਰਨੇ ਹੋਣਗੇ। ਕਿਸੇ ਬੰਦੇ ਨੇ ਸਾਡੇ ਏਜੰਟ ਨੇ ਸਾਡੇ ਬੰਦੇ ਨੂੰ ਧਮਕਾਇਆ, ਅਸੀਂ ਗੱਡੀ ਪਿੱਛੇ ਪਾ ਕੇ ਘੜੀਸਾਂਗੇ। ਏਜੰਟ ਸਿਧਾਂਤ ਨਾਲ ਗੱਲ।
ਪ੍ਰਸ਼ਾਸਨ ਇੱਕ ਪਾਸੇ, ਪੁਲਿਸ ਆ, ਸਰਕਾਰਾਂ ਏ, ਤੇ ਤੁਹਾਡੇ ਕੋਲ ਲੋਕਾਂ ਨੂੰ ਕਿਉਂ ਆਉਣਾ ਪੈ ਰਿਹਾ?
ਤੁਸੀਂ ਤੁਹਾਡੇ ਸਾਹਮਣੇ, ਤੁਸੀਂ ਮੀਡੀਆ ਵਾਲੇ, ਤੁਸੀਂ ਸਾਡੇ ਭਰਾ ਹੋ, ਕਿਉਂ ਆਉਂਦੇ ਨੇ ਤੁਹਾਨੂੰ ਪਤਾ। ਜੇ ਅੱਜ ਮੋਹਾਲੀ ਦੇ ਐਮਐਲਏ ਨੇ ਆ ਕੇ ਕੁਲਵੰਤ ਸਿੰਘ ਨੇ ਧਰਨਾ ਲਾਇਆ ਹੁੰਦਾ ਤਾਂ ਮੇਰੇ ਕੋਲੇ ਲੋਕ ਕਿਉਂ ਆਉਂਦੇ? ਮੈਂ ਏਡੀ ਦੂਰੋਂ ਕਿਉਂ ਆਉਂਦਾ? ਮੋਹਾਲੀ ਦੇ ਐਮਐਲਏ ਨੇ ਮੋਹਾਲੀ ਦੇ ਲੋਕਾਂ ਦੇ ਮਸਲੇ ਹੱਲ ਕਰਾਏ ਹੁੰਦੇ।
ਤੇ ਕਸੂਰ ਲੋਕਾਂ ਦਾ ਕਿ ਸਰਕਾਰਾਂ ਦਾ, ਪ੍ਰਸ਼ਾਸਨ ਦਾ?
ਸਰਕਾਰਾਂ ਦਾ ਕਸੂਰ, ਲੋਕਾਂ ਦਾ ਡੱਕਾ ਕਸੂਰ ਨਹੀਂ। ਲੋਕਾਂ ਦਾ ਕੀ ਕਸੂਰ ਹੈ? ਇਹਨਾਂ ਦਾ ਕਸੂਰ ਹੈ। ਇਹ ਲਾ ਕੇ ਮੋਹਾਲੀ ਦਾ ਐਮਐਲਏ ਬੈਠੇ ਲੋਕਾਂ ਦੇ ਵਿੱਚ ਆ ਕੇ ਇੱਥੇ ਦੱਸੇ ਵੀ ਆਹ ਲੋਕਾਂ ਨੇ ਮੈਂ ਪੈਸੇ ਦਵਾਉਣਾ, ਮਾਰੇ ਇੱਥੇ ਡੀਸੀ ਨੂੰ, ਐਸਡੀਐਮ ਨੂੰ ਫੋਨ।
ਕਿਹੜੇ ਇਹੋ ਜਿਹੇ ਤਰੀਕੇ ਜਿਹੜੇ ਫਿਰ ਏਜੰਟ ਕਾਬੂ ਨਹੀਂ ਆ ਰਹੇ ਪੁਲਿਸ ਪ੍ਰਸ਼ਾਸਨ ਦੇ?
ਕਿਉਂਕਿ ਪੈਸੇ ਲੈ ਰਹੇ ਨੇਗੇ, ਐਮਐਲਏ ਲੀਡਰ ਪੈਸੇ ਲੈ ਰਹੇ ਨੇਗੇ। ਪੈਸੇ ਲੈ ਕੇ ਗਾਹਾਂ ਫੋਨ ਕਰਦੇ ਨੇ ਡੀਐਸਪੀਆਂ ਨੂੰ, ਅਫਸਰਾਂ ਨੂੰ ਵੀ ਇਹਦੇ ਖਿਲਾਫ ਕਾਰਵਾਈ ਨਾ ਹੋਵੇ। 80% ਲੋਕਾਂ ਦੀ ਐਫਆਈਆਰਾਂ ਦਰਜ ਨਹੀਂ ਹੋਈਆਂ ਇਹ ਕੰਮ ਦੇ ਵਿੱਚ। ਹਾਂਜੀ,
ਕਿਹੜੇ ਤੁਸੀਂ ਇੰਨੇ ਚਿਰ ਤੋਂ ਕੰਮ ਕਰ ਰਹੇ ਹੋ, ਕਿਹੜੀਆਂ ਗੱਲਾਂ ਤੁਹਾਨੂੰ ਇਹੋ ਜਿਹੀਆਂ ਲੱਭੀਆਂ ਜਿਹੜੇ ਲੂਪ ਹੋਲ ਬਣੇ ਹੋਏ ਆ?
ਲੂਪ ਹੋਲ ਆਪਾਂ ਅੱਜ ਸਪੈਸ਼ਲੀ ਲੋਕ ਆਪਣਾ Punjabi lok channel ਤੇ ਸਪੈਸ਼ਲੀ ਜਿਹੜਾ ਪੋਡਕਾਸਟ ਕਰਨਾ, ਉੱਥੇ ਮੈਂ ਸਾਰੀਆਂ ਗੱਲਾਂ ਉੱਥੇ ਸਾਰੀਆਂ ਦੱਸੂੰਗਾ। ਬਾਈ ਥਲੀ ਨੂੰ ਅੱਜ ਸ਼ਾਮ ਨੂੰ ਜਾ ਕੇ ਅਸੀਂ ਮਿਲਣਾ।
ਹੁਣ ਕਿੱਥੇ ਜਾ ਰਹੇ ਹੋ ਇਸ ਟਾਈਮ?
ਇਸ ਟਾਈਮ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ।
ਮੰਗ ਪੱਤਰ ਦਓਗੇ, ਅੱਗੇ ਦਾ ਪ੍ਰੋਗਰਾਮ ਕੀ ਰਹੂਗਾ?
ਹਾਂਜੀ, ਅੱਗੇ ਦਾ ਪ੍ਰੋਗਰਾਮ ਜਿਹੜਾ ਕਿ ਰੈਗੂਲਰ 10 ਦਿਨਾਂ ਤੋਂ ਬਾਅਦ ਇੱਥੇ ਅਸੀਂ ਇਹਨਾਂ ਦੇ ਏਜੰਟਾਂ ਦਾ ਆ ਕੇ ਜਲੂਸ ਕੱਢਾਂਗੇ ਤੇ ਜੇ ਇਹਨਾਂ ਨੇ ਕਾਨੂੰਨ ਨਾ ਬਣਾਇਆ ਤਾਂ ਅਸੀਂ ਟਰਾਲੀਆਂ ਲੈ ਕੇ ਇੱਥੇ ਸੜਕਾਂ ਜਾਮ ਕਰਾਂਗੇ।
ਬਿਲਕੁਲ, ਸੋ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਉਹ ਟਰਾਲੀਆਂ ਲੈ ਕੇ ਹੁਣ ਸੜਕਾਂ ਜਾਮ ਕਰਨ ਦਾ ਦਿੱਤਾ ਗਿਆ, ਕਿਉਂਕਿ ਅੱਜ ਸਰਕਾਰ ਦੇ ਜੋ ਨੁਮਾਇੰਦੇ ਸੀ, ਪ੍ਰਸ਼ਾਸਨਿਕ ਅਧਿਕਾਰੀ ਸੀ, ਉਹ ਪਹੁੰਚੇ ਸੀ, ਐਸਡੀਐਮ ਸਾਹਿਬ ਪਹੁੰਚੇ ਸੀ ਤੇ ਉਸ ਦੇ ਨਾਲ ਡੀਐਸਪੀ ਸਾਹਿਬ ਜਿਹੜੇ ਹੈਗੇ ਸੀ ਉਹ ਪਹੁੰਚੇ ਸੀ। ਤਾਂ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਇੱਕ ਮਹੀਨੇ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਮਸਲਿਆਂ ਦਾ ਹੱਲ ਕੱਢਿਆ ਜਾਵੇ। ਪਰ ਅੱਜ ਇੱਕ ਮੰਗ ਪੱਤਰ ਡੀਸੀ ਜੋ ਹੈਗੇ ਮੋਹਾਲੀ ਤੇ ਉਹਨਾਂ ਨੂੰ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਵੀ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲਗਭਗ 1 ਮਹੀਨੇ ਬਾਅਦ ਫਿਰ ਵੱਡੇ ਪ੍ਰੋਟੈਸਟ ਦੀ ਕਾਲ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਹੁਣ ਇਹ ਆਉਣ ਵਾਲੇ ਸਮੇਂ ਦਾ ਪ੍ਰੋਟੈਸਟ ਇਸ ਤਰ੍ਹਾਂ ਦਾ ਨਹੀਂ ਹੋਊਗਾ, ਇਹਦੇ ਵਿੱਚ ਫਿਰ ਸੜਕ ਰੋਕੀ ਜਾਊਗੀ ਤੇ ਪ੍ਰੋਟੈਸਟ ਤਗੜਾ ਕੀਤਾ ਜਾਊਗਾ, ਟਰਾਲੀਆਂ ਲੱਗਣਗੀਆਂ, ਟਰਾਲੀਆਂ ਦੇ ਵਿੱਚ ਸਮਾਨ ਆਊਗਾ। ਉਹ ਪ੍ਰੋਟੈਸਟ ਕਿਸ ਤਰ੍ਹਾਂ ਦਾ ਰਹੇਗਾ, ਉਹਦੀ ਕਰਨ ਦੀ ਲੋੜ ਵੀ ਰਹੇਗੀ ਜਾਂ ਨਹੀਂ ਰਹੇਗੀ, ਲੋਕ ਜਿਸ ਤਰ੍ਹਾਂ ਇਕੱਠੇ ਹੋਏ, ਜੋ ਲੋਕਾਂ ਦਾ ਰੋਹ ਸੀ ਉਸ ਨੂੰ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੇਖੇਗਾ, ਇਹ ਮਸਲੇ ਹੱਲ ਹੋਣਗੇ ਜਾਂ ਲਟਕਦੇ ਰਹਿਣਗੇ, ਬਹੁਤ ਸਾਰੇ ਸਵਾਲ ਹੈ। ਉਹਨਾਂ ਸਵਾਲਾਂ ਦਾ ਜਵਾਬ ਕਦੋਂ ਮਿਲੇਗਾ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.